ਅੱਜ ਡੈਡੀਕੇਟਿਡ ਬ੍ਰਦਰ ਗਰੁੱਪ ਅਤੇ ਕਾਉਂਸਲ ਫਾਊਂਡੇਸ਼ਨ ਵੱਲੋਂ ਅੱਖਾਂ ਦਾ ਮੁਫਤ ਟੈਕਅਪ ਤੇ ਅੱਖਾਂ ਦੇ ਮੁਫਤ آپریشن ਕੈਂਪ ਲਗਾਇਆ ਗਿਆ ਹੈ ਇਸ ਕੈਂਪ ਦੇ ਵਿੱਚ ਦੋਨਾਂ ਭਰਾਵਾਂ ਨੇ ਬਹੁਤ ਮਿਹਨਤ ਕਰਕੇ ਬੜੇ ਰੋਗੀਆਂ ਨੂੰ ਬੁਲਾਇਆ ਹੈ ਉਹ ਪੂਰੀ ਇਲਾਕੇ ਦੇ ਵਿੱਚ ਅਬਚਲ ਨਗਰ ਦੇ ਵਿੱਚ ਸਾਰੇ ਲੋਕ ਭੱਜ-ਭੱਜ ਕੇ ਆ ਕੇ ਆਪਣੀ ਅੱਖਾਂ ਚੈੱਕ ਕਰਵਾ ਰਹੇ ਨੇ ਜਿਨ੍ਹਾਂ ਲੋਕਾਂ ਦੀਆਂ ਨਜ਼ਰਾਂ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਲੈਂਜ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦਾ ਕਾਲੇ ਮੋਤੀ ਦਾ ਜਾਂ ਚਿੱਟੇ ਮੋਤੀ ਦਾ ਆਪਰੇਸ਼ਨ ਬੰਦਾ ਹੈ ਉਹਨਾਂ ਨੂੰ ਆਪਰੇਸ਼ਨ ਦੀ ਡੇਟ ਕੱਲ ਹੀ ਦਿੱਤੀ ਜਾ ਰਹੀ ਹੈ ਕੱਲ ਨੂੰ ਸਵੇਰੇ 11 ਵਜੇ ਉਹਨਾਂ ਲੋਕਾਂ ਦੇ ਮੁਫਤ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਕੈਂਪ ਦੇ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ ਜਿਹੜਾ ਵੀ ਰੋਗੀ ਆਪਣੀ ਅੱਖਾਂ ਚੈੱਕ ਕਰਵਾਉਣ ਆਇਆ ਹੈ ਉਸ ਨੂੰ ਮੁਫਤ ਦਵਾਈ ਦਿੱਤੀ ਜਾ ਰਹੀ ਹੈ ਮੈਂ ਇੱਕ ਵਾਰੀ ਫੇਰ ਕਾਉਂਸਲ ਫਾਊਂਡੇਸ਼ਨ ਦਾ ਡੈਡੀਕੇਟਿਡ ਬ੍ਰਦਰਸ ਗਰੁੱਪ ਦੀ ਸਮੂਹਟੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਅੱਜ ਦੋਨੇ ਟੀਮਾਂ ਰਲ ਕੇ ਰੋਗੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਨ। ਭਾਈ ਜਤਨ ਸਰ ਅੱਜ ਤੀਜ ਦੇ ਮੌਕੇ ਉੱਤੇ ਬੜਾ ਸ਼ੌਕ ਉਪਰਾਲਾ ਕੀਤਾ ਗਿਆ ਹੈ ਡੈਡੀਕੇਟਿਡ ਬ੍ਰਦਰਸ ਗਰੁੱਪ ਦੇ ਸਹਿਯੋਗ ਵੀ ਮਿਲਿਆ ਤੁਹਾਨੂੰ ਠੀਕ ਹੋ। ਅੱਜ ਦਾ ਪਹਿਲਾ ਮੈਂ ਸਾਰਿਆਂ ਨੂੰ ਹਰੀਆਲੀ ਤੀਜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਅੱਜ ਹਰੀਆਲੀ ਤੀਜ ਦੇ ਮੌਕੇ ਉੱਤੇ ਡੈਡੀਕੇਟਿਡ ਬ੍ਰਦਰਸ ਗਰੁੱਪ ਕਾਉਂਸਲ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਜਿਹਦੇ ਵਿੱਚ ਜਿੰਨੇ ਵੀ ਰੋਗੀ ਨੇ ਉਹਨ ਇਸ਼ਾਨ ਤੇ ਤੇ ਸਾਡੇ ਦੋ ਜਿਹੜੇ ਕਾਰਜਕਰਤਾ ਨੇ ਕਾਉਂਸਲ ਫਾਊਂਡੇਸ਼ਨ ਤੇ ਇਸ਼ਾਨ ਤੇ ਸੁਸ਼ਾਨਤ ਉਹਨਾਂ ਵੱਲੋਂ ਇਹ ਬਹੁਤ ਹੀ ਜਿਹੜੀ ਕਿ ਮਿਹਨਤ ਕੀਤੀ ਗਈ ਹੈ ਰੋਗੀਆਂ ਨੂੰ ਜਿਹੜਾ ਤਾਰੂ ਸਿੰਘ ਗੁਰਦੁਆਰਾ ਆਪਣਾ ਅਪਚਲ ਨਗਰ ਵਿੱਚ ਹੋਤੇ ਰੋਗੀਆਂ ਨੂੰ ਲਿਆ ਕੇ ਫ੍ਰੀ ਆਈ ਚੈੱਕਅਪ ਕੈਂਪ ਤੇ ਫ੍ਰੀ ਹੀ ਉਹਨਾਂ ਦੇ ਮੋਦੀਆ ਦਾ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ ਉਹਦੇ ਤੇ ਨਾਲ ਹੀ ਉਹਨਾਂ ਨੂੰ ਮੁਫਤ ਦਵਾਈ ਵੀ ਦਿੱਤੀ ਜਾ ਰਹੀ ਹੈ ਤਾਂ ਜਿਹੜੀ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਉਹਨਾਂ ਦਾ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਸ਼ਾਨ ਤੇ ਸੁਸ਼ਾਨਤ ਦਾ ਤੇ ਨਾਲ ਹੀ ਮੈਂ ਡੈਡੀਕੇਟਿਡ ਬ੍ਰਦਰਸ ਗਰੁੱਪ ਦੀ ਪੂਰੀ ਟੀਮ ਦਾ ਵਰਮੀ ਜੀ ਦਾ ਤੇ ਸਾਡੇ ਵਿਚਕਾਰ ਆਏ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਨਰ ਸੈਕਟਰੀ ਰਵੀਂਦਰ ਗੁਪਤਾ ਜੀ ਦਾ ਵੀ ਉਹਦੇ ਆਏ ਦੇ ਧੰਨਵਾਦ ਕਰਦਾ ਪਾਰਟੀ ਜੀ ਦਾ ਵੀ ਕਰਦਾ ਨਾਲੇ ਮੈਂ ਡੈਡੀਕੇਟਿਡ ਪਦਕ ਗਰੁੱਪ ਦੀ ਪੂਰੀ ਟੀਮ ਦਾ ਕਰਦਾ ਤੇ ਜਿੰਨੇ ਵੀ ਉਹਦੇ ਸਾਡੇ ਸਹਿਯੋਗੀ ਹੋ ਸਕਦਾ ਜਿਨ੍ਹਾਂ ਦਾ ਮੈਂ ਨਾਮ ਨਾ ਲੈ ਪਾਰਿਆ ਹਾਂ ਐਡਵੋਕੇਟ ਰਾਮ ਜੀ ਜੀ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਆਇਆ ਦਾ ਜਿਨਨੇ ਵੀ ਹੋਰੇ ਜਿਹੜੇ ਬੰਦਿਆਂ ਨੇ ਮਿਲ ਕੇ ਸਾਰਿਆਂ ਨੇ ਇਹ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਇਆ ਹੈ ਮੈਂ ਸਭ ਦਾ ਹੋਰੇ ਆਏ ਤੇ ਤੇ ਆ ਦਿ ਲੋ ਤਾਂ ਅਨੁਵਾਦ ਕਰਦਾ ਅੱਜ ਜਿਹੜਾ ਹਰੀਆਲੀ ਤੀਜ ਦੇ ਮੌਕੇ ਤੇ ਕਾਉਂਸਲ ਫਾਊਂਡੇਸ਼ਨ ਔਰ ਬ੍ਰਦਰ ਗਰੁੱਪ ਵੱਲੋਂ ਜੋ ਇਹ ਅੱਖਾਂ ਦਾ ਕੈਂਪ ਲਗਾਇਆ ਗਿਆ ਮੈਂ ਇਹਦੀ ਬਹੁਤ ਤਾਰੀਫ ਕਰਦਾ ਨੇ ਜੇ ਅੱਖਾਂ ਹੀ ਹੈ ਤਾਂ ਸਾਰਾ ਸੰਸਾਰ ਹੈ ਜੇ ਅੱਖਾਂ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ ਔਰ ਜਿਹੜਾ ਇਹਨਾਂ ਨੇ ਵੀੜਾ ਚੱਕਿਆ ਹੋਇਆ ਹੈ ਇਹ ਇਹ ਪਹਿਲਾ ਕੈਂਪ ਨਹੀਂ ਹੈ ਮੈਂ ਇਹਨਾਂ ਨੂੰ ਲੰਬੇ ਸਮੇਂ ਤੋਂ ਜਾਣਦਾ ਹਾਂ ਜਗ੍ਹਾ-ਜਗ੍ਹਾ ਤੇ ਹਰ ਇਲਾਕੇ ਦੇ ਵਿੱਚ ਜਾ ਕੇ ਇਹ ਕੈਂਪ ਲਗਾ ਰਹੇ ਨੇ ਔਰ ਬਿਨਾ ਕਿਸੇ ਭੇਤਪਾਵ ਦੇ ਬਿਨਾ ਕਿਸੇ ਲਾਲਚ ਦੇ ਬਹੁਤ ਹੀ ਧਾਰਮਿਕ ਔਰ ਸਮਾਜਿਕ ਕਾਰਜ ਕਰ ਰਹੇ ਨੇ ਮੈਂ ਇਹਨਾਂ ਦੀ ਜਮ ਕੇ ਤਾਰੀਫ ਕਰਦਾ ਔਰ ਭਾਰਤੀ ਜਨਤਾ ਪਾਰਟੀ ਦੇ ਮਹਾ ਮੰਤਰੀ ਵੱਜੋਂ ਮੈਂ ਇਹਨਾਂ ਨੂੰ ਆਸ਼ਵਾਸ਼ਣ ਦਿੰਦਾ ਵੀ ਜਦੋਂ ਵੀ ਸਾਡੀ ਜ਼ਰੂਰਤ ਪਵੇਗੀ ਭਾਰਤੀ ਜਨਤਾ ਪਾਰਟੀ ਦੀ ਸਾਡੀ ਅਸੀਂ ਇਹਨਾਂ ਦੇ ਨਾਲ ਪੂਰੇ ਤੌਰ ਤੇ ਜਮ ਕੇ ਖੜਾਂਗੇ